ਕੋਈ ਵੀ ਥਾਟ ਜਦੋਂ ਕੋਈ ਪੈਦਾ ਹੁੰਦੀ ਆ, ਉਹ ਤੋਂ ਪਹਿਲਾਂ ਕੁਝ ਗਲਤ ਕੰਮ ਹੋ ਰਿਹਾ ਹੁੰਦਾ ਤੇ ਟਾਈਮ ਪਾ ਕੇ ਧਰਮ ਬਣ ਜਾਂਦੀ ਹੈ। ਮੈਂ ਤੁਹਾਡੀ ਬੁੱਕ ਪੜ੍ਹੀਆਂ, I love you guys. ਤੇ ਜਦੋਂ ਸਿੱਖੀਜ਼ਮ ਪੈਦਾ ਹੋਇਆ, ਬ੍ਰਾਹਮਣਿਜ਼ਮ ਨੇ ਬਹੁਤ ਗੰਦ ਪਾਇਆ ਸੀ। ਬ੍ਰਾਹਮਣਿਜ਼ਮ ਜਿਹੜੀ ਆਈਡੀਓਲੋਜੀ ਹੈ, ਉਹਨੂੰ ਮੈਂ ਧਰਮ ਨਹੀਂ ਮੰਨਦਾ। ਉਹ ਇੱਕ ਸ਼ੜਯੰਤਰ ਹੈ ਕਿ 85% ਲੋਕਾਂ ਨੂੰ, ਸ਼ੂਦਰਾਂ ਨੂੰ ਕੰਟਰੋਲ ਕਿੱਦਾਂ ਕਰਨਾ। ਔਰ ਜਿਹੜੇ ਸਿੱਖ ਹੈ ਸਾਰੇ, ਇਹ ਸ਼ੂਦਰਾਂ ਤੋਂ ਕਨਵਰਟ ਹੋਏ ਲੋਕ ਨੇ, ਇਹ ਕਦੇ ਵੀ ਕਿਸੇ ਦੂਜੀ ਔਰਤ ਨੂੰ ਦੇਖ ਹੀ ਨਹੀਂ ਸਕਦੇ। ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਇਹ ਹੈ। ਇਸ ਕਰਕੇ ਪੰਜਾਬ ਦੇ ਵਿੱਚ ਇਹ ਰੇਪ ਘਟੇ ਨੇ ਤੇ ਸਾਊਥ ਦੇ ਵਿੱਚ ਰੇਪ ਬਹੁਤ ਚੱਲ ਰਹੇ ਨੇ। ਜੋ ਸਿੱਖੀਜ਼ਮ ਹੈ, ਸਿੱਖ ਸ਼ਬਦ ਪ੍ਰੋਡਿਊਸ ਕਿੱਦਾਂ ਹੋਇਆ? ਜੋ ਸਿੱਖ ਸਟੂਡੈਂਟ ਸਨ, 4000 ਸਾਲ ਤੋਂ ਪੜ੍ਹਨ ਨਹੀਂ ਦਿੱਤਾ ਉਹਨਾਂ ਲੋਕਾਂ ਨੂੰ। ਬ੍ਰਾਹਮਣ ਕਹਿੰਦਾ ਸੀ ਮੈਂ ਸ਼ੂਦਰਾਂ ਨੂੰ ਮੈਂ ਪੜ੍ਹਨ ਨਹੀਂ ਦੇਣਾ, ਤੇ ਗੁਰੂ ਗ੍ਰੰਥ ਸਾਹਿਬ ਔਰ ਗੁਰੂ ਸਾਹਿਬਾਨ ਕਹਿੰਦੇ ਸੀ ਨਹੀਂ, ਇਹ ਫੰਡਾਮੈਂਟਲ ਰਾਈਟ ਨੇ। ਤੇ ਸਿੱਖ ਸ਼ਬਦ ਤੇ ਜ਼ੋਰ ਆਇਆ ਤਾਂ ਸਿੱਖ ਥਾਟ ਬਣ ਗਈ। ਸਿੰਘ ਜਿਹੜਾ ਹੈਗਾ, ਸਾਨੂੰ ਹਥਿਆਰ ਪਾਉਣ ਦੇ ਅਧਿਕਾਰ ਨਹੀਂ ਸੀ, ਕੇਸ ਦਾੜ੍ਹਾ ਰੱਖਣ ਦੇ ਅਧਿਕਾਰ ਨਹੀਂ ਸੀ, ਦਸਤਾਰਾਂ ਸਜਾਉਣ ਦੇ ਅਧਿਕਾਰ ਨਹੀਂ ਸੀ। ਤੇ ਜਿਹੜਾ ਸਿੰਘ ਸ਼ਬਦ ਅਸੀਂ ਨਾਲ ਨਹੀਂ ਸੀ ਲਾ ਸਕਦੇ, ਤੇ ਸਿੰਘ ਸ਼ਬਦ ਆਇਆ। ਜਿਹੜਾ ਸਿੱਖੀਜ਼ਮ ਹੈ, ਇਹ ਟੋਟਲੀ ਫਰੀਡਮ ਫਾਰ ਮੋਰ ਸ਼ੂਦਰਾਸ, 85%। ਉਧਰੋਂ ਬ੍ਰਾਹਮਣਿਜ਼ਮ ਕੀ ਕਹਿੰਦਾ? ਉਹਨੇ ਆਪਣੇ ਗ੍ਰੰਥਾਂ ਦੇ ਵਿੱਚ ਇਹ ਗੱਲ ਲਿਖ ਦਿੱਤੀ ਆ ਕਿ ਇਹ ਲੋਕ ਜਿਹੜੇ ਨੇ, ਇਹਨਾਂ ਨੂੰ ਔਰ ਸਜ਼ਾਵਾਂ ਨਹੀਂ, ਇਹ ਸ਼ੂਦਰ ਨੇ, ਇਹਨਾਂ ਨੂੰ ਪੜ੍ਹਨ ਨਹੀਂ ਦੇਣਾ, ਤੁਹਾਡੀ ਧਾਰਮਿਕ ਜਿਹੜੀ ਆ ਗੁਲਾਮੀ ਉਹ ਗ੍ਰੰਥਾਂ 'ਚ ਲਿਖ। ਤੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਹਾਡੀ ਆਜ਼ਾਦੀ ਲਿਖ ਦਿੱਤੀ, ਧਾਰਮਿਕ ਵੀ, ਰਾਜਨੀਤਿਕ ਵੀ, ਤੇ ਆਲ ਕਾਈਂਡ ਆਫ ਤੁਹਾਡੀ ਜਿਹੜੀ ਆਜ਼ਾਦੀ ਲਿਖ ਦਿੱਤੀ। ਇਹਦਾ ਮਤਲਬ ਇਹ ਹੋਇਆ, ਜੇ ਤੁਹਾਡੇ ਘਰ ਦਾ ਪਰਨਾਲਾ ਮੇਰੇ ਘਰ 'ਚ ਪੈਂਦਾ, ਤਾਂ ਮੈਨੂੰ ਤੁਹਾਡਾ ਪਰਨਾਲਾ ਪੱਟਣਾ ਪਊ। ਸਿੱਖ ਦੀ ਲੜਾਈ ਜਿਹੜੀ ਆ, ਉਹਨਾਂ ਦਾ ਪਰਨਾਲਾ ਪੱਟਣਾ ਪੈਣਾ, ਉਹਨਾਂ ਦੇ ਧਾਰਮਿਕ ਗ੍ਰੰਥ ਡਾਇਨਾਮਾਈਟ ਕਰਨੇ ਪੈਣੇ ਆ। ਇਹਦਾ ਮਤਲਬ ਇਹ ਨਹੀਂ ਕਿ ਆਪਾਂ ਸਾੜ ਦਿੰਦੇ ਆ, ਉਹਨੂੰ ਚੈਲੰਜ ਕਰਨਾ ਕਿ ਤੇਰਾ ਧਰਮ ਨਹੀਂ ਹੈਗਾ, ਤੂੰ ਸਾਨੂੰ ਕੰਟਰੋਲ ਕਰਨ ਦੀ ਗੱਲ ਕਰਦਾ। ਲੜਾਈ ਇੱਥੇ ਆ। ਪਰ ਜੇ ਅੱਜ ਗੁਰੂ ਘਰਾਂ 'ਚ ਕਈ ਵਾਰੀ ਬੋਲੀਦਾ, ਉਹ ਕੰਨ 'ਚ ਕਹਿ ਦਿੰਦੇ ਆ, ਬ੍ਰਾਹਮਣਾਂ ਦੇ ਖਿਲਾਫ ਨਾ ਕੋਈ ਬੋਲੇ। ਜੇ ਤੁਸੀਂ ਮੰਨਦੇ ਆ ਕਿ ਬ੍ਰਾਹਮਣ ਹੈਗਾ, ਖੱਤਰੀ ਹੈਗਾ, ਵੈਸ਼ ਹੈਗਾ, ਤਾਂ ਤੁਸੀਂ ਗੁਲਾਮ ਆ, ਤੁਹਾਨੂੰ ਕੋਈ ਆਜ਼ਾਦ ਨਹੀਂ ਕਰਾ ਸਕਦਾ। ਮੰਨ ਲਓ ਕਿ ਤੁਸੀਂ ਗੁਲਾਮ ਆ, ਤੁਹਾਨੂੰ ਕੋਈ ਆਜ਼ਾਦ ਨਹੀਂ ਕਰਾ ਸਕਦਾ। ਜੇ ਤੁਹਾਡੇ ਮਨਾਂ ਦੇ ਵਿੱਚ ਤੁਸੀਂ ਹੈਗੇ ਆ ਕਿ ਅਗਰ ਬ੍ਰਾਹਮਣ ਦੇ ਖਿਲਾਫ ਨਹੀਂ ਬੋਲਦੇ, ਇੱਥੇ ਬ੍ਰਾਹਮਣ ਪਰਿਵਾਰ ਆਉਂਦੇ। ਅਸੀਂ ਹਿੰਦੂ ਨੂੰ ਧਰਮ ਨਹੀਂ ਮੰਨਦੇ, ਉਹ ਸਾਨੂੰ ਗੁਲਾਮ ਕਰਨ ਦਾ ਇੱਕ ਸ਼ੜਯੰਤਰ ਹੈ। ਤੇ ਲੜਾਈ ਇੱਥੇ ਆ 85% ਤੇ 15% ਦੇ। ਹੁਣ ਤੁਸੀਂ ਦੇਖੋ ਕਿ ਬਾਦਲ ਨਾਲ ਸਾਡੀ ਲੜਾਈ ਨਹੀਂ, ਸਾਡੀ ਲੜਾਈ ਆ ਬ੍ਰਾਹਮਣਿਜ਼ਮ ਨਾਲ। ਉਹ ਬਾਦਲ ਦੇ ਵਿੱਚ ਵੀ ਆ, ਬਾਦਲ ਉਹਨਾਂ ਦਾ ਏਜੰਟ ਹੈ। ਆਰਐਸਐਸ ਸਾਡੇ ਪੰਜਾਬ ਦੇ ਵਿੱਚ ਆ ਗਈ ਆ। ਸਾਨੂੰ ਅੱਜ ਆਈ ਆ ਅਕਲ, ਉਹ 25 ਦੀ ਬਣਾ ਕੇ ਬੈਠੇ ਆ, ਪਰ ਅਸੀਂ ਅੱਜ ਜਾਗੇ ਕਿ ਉਹ ਤਾਂ ਸਾਡੇ ਘਰ ਆ ਗਏ। ਭਾਈ ਸਾਹਿਬ, ਉਹਨਾਂ ਨੇ ਸਾਰਾ ਹਿੰਦੂ ਭਾਰਤ ਕੰਟਰੋਲ ਕਰ ਲਿਆ। ਹੌਲੀ ਕਈ ਵਾਰੀ ਹਿੰਦੁਸਤਾਨ ਮੂੰਹ ਤੇ ਨਿਕਲ ਜਾਂਦਾ, ਹਿੰਦੁਸਤਾਨ ਕਹਿਣਾ ਇਲੀਗਲ ਹੈ। ਪਰ ਸਾਡੇ ਸਾਰੇ ਸਿੱਖ ਭਰਾ ਹਿੰਦੁਸਤਾਨ ਹੀ ਕਹਿੰਦੇ ਆ, it is totally illegal according to the ਸੰਵਿਧਾਨ। ਸੋ ਬੇਨਤੀ ਇਹ ਆ ਕਿ 15% ਤੇ 85% ਦੀ ਲੜਾਈ ਲੜੀ ਕਿੱਦਾਂ ਜਾਵੇ?
ਅਸੀਂ 2% ਕਹੀ ਜਾਂਦੇ ਹਾਂ, ਇਹ ਸਿੱਖੀਜ਼ਮ ਪੰਜਾਬੀਆਂ ਲਈ ਆ, ਇਹ ਸਾਰੇ ਭਾਰਤ ਦੇ 85% ਮੂਲ ਵਾਸੀ ਲੋਕਾਂ ਦੀ ਆਜ਼ਾਦੀ ਆ। ਜਿਹੜਾ ਤੁਸੀਂ ਹੁਣੇ ਦੱਸ ਕੇ ਹਟੇ ਆ, ਉਹ ਗੋਮੇ ਨੂੰ ਉਹਦੇ ਘਰ ਰਹਿਣਾ ਪੈਂਦਾ। ਪਹਿਲਾਂ ਅਸੀਂ ਵੀ ਇੱਦਾਂ ਹੀ ਸੀ ਸਾਰੇ। ਉਹਨਾਂ ਨੂੰ ਕਿੱਦਾਂ ਆਜ਼ਾਦ ਕਰਨਾ, ਇਹ ਸਿੱਖੀਜ਼ਮ ਉਹਨਾਂ ਤੱਕ ਕਿੱਦਾਂ ਲੈ ਕੇ ਜਾਣਾ? ਸਾਡੀ ਲੜਾਈ ਇੱਥੇ ਖੜ੍ਹੀ ਆ। ਸਾਡੀ ਬੇਨਤੀ ਆ ਤੁਹਾਡੇ ਤੇ ਵੀ ਇਹ 85% ਤੱਕ ਥਾਟ ਕਿੱਦਾਂ ਲੈ ਕੇ ਜਾਣੀ ਆ, ਸਾਨੂੰ ਇਹਦੇ ਬਾਰੇ ਦੱਸੋ। ਇਹੀ ਸਾਡੀ ਆਜ਼ਾਦੀ ਆ ਤੇ ਬਾਦਲ ਹੋਣੀਂ ਇਹਦੇ ਵਿੱਚੇ ਖਤਮ ਹੋ ਜਾਣ। Thank you, thank you very much.
ਦੁਬਾਰਾ ਕਲੀਅਰ ਕਰੋ ਡਾਕਟਰ ਸਾਹਿਬ ਕਿ ਬ੍ਰਾਹਮਣ ਇੱਕ ਹਵਾ ਦਾ ਨਾਮ, ਹਵਾ ਦੀ ਤਰ੍ਹਾਂ ਹੈ ਤੇ ਇਹ ਹਾਂ,
Yes, that's ideology.
ਉਹ ਆਈਡੀਓਲੋਜੀ ਹੈ ਨਾ।
ਹਾਂ, yeah, I know that.
ਚਲੋ,
ਡਾਕਟਰ ਸਾਹਿਬ ਜ਼ਰਾ ਤਫਸੀਲ ਨਾਲ ਕਰਨਗੇ। ਮੇਰੀ ਇਹ ਬੜੀ ਭੈੜੀ ਆਦਤ ਹੈ, ਕਿਉਂਕਿ ਹਿਸਟੋਰੀਅਨ ਹਾਂ, ਤੇ ਜਿੱਥੇ ਥੋੜ੍ਹਾ ਬਹੁਤ ਮੈਨੂੰ ਲੱਗੇ ਕਿ ਮੈਂ ਕੋਈ ਗੱਲ ਕਰਨਾ ਚਾਹਵਾਂ, ਜ਼ਰੂਰ ਕਰਨਾ। ਜਿਹੜਾ ਭਾਈ ਸਾਹਿਬ ਤੁਸੀਂ ਸ਼ੁਰੂ 'ਚ ਕਿਹਾ ਕਿ ਜਿਹੜਾ ਸਿੱਖੀਜ਼ਮ ਹੈ, ਉਹ ਸ਼ੂਦਰਾਂ ਵਾਸਤੇ ਸੀ, ਜਾਂ ਸ਼ੂਦਰਾਂ, ਪ੍ਰੀਡੋਮੀਨੈਂਟਲੀ ਸ਼ੂਦਰ ਜਿਹੜੇ ਸੀ, ਉਹ ਸਿੱਖੀਜ਼ਮ 'ਚ ਵੜੇ, ਸ਼ਾਇਦ ਇਹ ਹਿਸਟੋਰੀਕਲੀ ਠੀਕ ਨਹੀਂ। ਦੂਸਰਾ ਜਿਹੜਾ ਅਸੀਂ ਇਹ ਵੀ ਸਮਝ ਲੈਂਦੇ ਹਾਂ ਕਿ ਸਿਰਫ ਬ੍ਰਾਹਮਣਿਜ਼ਮ ਹੀ ਸੀ ਜਿਹਨੇ ਕਾਸਟ ਵੰਡਿਆ ਹੋਇਆ, ਇਹ 'ਚ ਵੀ ਕਰੈਕਸ਼ਨ ਦੀ ਜ਼ਰੂਰਤ ਹੈ। ਇੱਕ ਪਾਸੇ ਬ੍ਰਾਹਮਣਵਾਦ ਨੇ ਲੋਕਾਂ ਨੂੰ ਜ਼ਾਤ ਪਾਤ ਵੰਡਿਆ ਸੀ ਤੇ ਦੂਸਰੇ ਪਾਸੇ ਮੁਸਲਮਾਨਾਂ ਦਾ ਜਿਹੜਾ ਸਮਾਜ ਸੀ ਗੁਰੂ ਨਾਨਕ ਦੇਵ ਜੀ ਦੇ ਸਮੇਂ, ਉਹ ਵੀ ਵੰਡਿਆ ਹੋਇਆ ਸੀ। ਉਹਦੇ ਵਿੱਚ ਕਾਸਟ ਸ਼ਾਇਦ ਏਡੀ ਸਟਰੋਂਗ ਨਹੀਂ ਸੀ, ਪਰ ਰੇਸ ਬਹੁਤ ਸਟਰੋਂਗ ਸੀ। ਕੋਈ ਕਹਿੰਦਾ ਸੀ ਮੈਂ ਮੁਗਲ ਹਾਂ, ਕੋਈ ਕਹਿੰਦਾ ਸੀ ਮੈਂ ਅਫਗਾਨ ਹਾਂ, ਕੋਈ ਕਹਿੰਦਾ ਸੀ ਮੈਂ ਲੋਧੀ ਹਾਂ। ਔਰ ਉਹੀ ਕਨਫਲਿਕਟ ਦਾ ਮੁਸਲਿਮ ਸੁਸਾਇਟੀ ਦੇ ਵਿੱਚ ਕਾਰਨ ਹੈ। ਇਸ ਵਾਸਤੇ ਦੋਵਾਂ ਪਾਸੇ, ਇੱਕ ਪਾਸੇ ਕਾਸਟ ਦਾ ਮਸਲਾ ਸੀ, ਦੂਸਰੇ ਪਾਸੇ ਕਲਾਸ ਦਾ ਮਸਲਾ ਸੀ। ਉਹਨਾਂ ਦੋਵਾਂ ਨੂੰ ਸਿੱਖੀਜ਼ਮ ਨੇ ਐਡਰੈਸ ਕੀਤਾ। ਦੂਸਰੀ ਜਿਹੜੀ ਗੱਲ ਤੁਸੀਂ ਕੀਤੀ ਸ਼ੂਦਰਾਂ ਦੀ, ਸ਼ੂਦਰ ਯਕੀਨਨ ਬਹੁਤ ਸਾਰੇ ਸਿੱਖੀਜ਼ਮ ਵੜੇ ਹੋਏ ਆ, ਪਰ ਇਸ ਤੋਂ ਇਲਾਵਾ ਬਹੁਤ ਸਾਰੇ ਵੈਸ਼ ਜਿਹੜੇ ਜ਼ਰਾਇਤ ਪੇਸ਼ਾ ਲੋਕ ਸੀ, ਬਹੁਤ ਸਾਰੇ ਖੱਤਰੀ, ਔਰ ਤੁਸੀਂ ਜਿਸ ਵੇਲੇ ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਛਕਾਇਆ, ਉਸ ਵਿੱਚ ਮੈਜੋਰਟੀ ਖੱਤਰੀਆਂ ਦੀ ਨੇ ਅੰਮ੍ਰਿਤ ਛਕਿਆ ਸੀ।
ਨੋ, ਨੋ, ਨਹੀਂ ਸਰ ਜੀ, ਇੱਕ ਮਿੰਟ। ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਲਾਸਟ ਨਾਂ ਚੀਮਾ ਨਾ, ਇਹ ਹੈਗੇ ਇੰਡੀਆ ਦੇ ਕਬੀਲੇ ਨੇ। ਢਿੱਲੋਂ, ਚੀਮਾ ਸਾਰੇ, ਇਹ ਸਾਰੀਆਂ ਜਾਤਾਂ 'ਚ ਗੋਤ ਮਿਲ ਜਾਂਦੇ। ਚੂਹੜੇ ਢਿੱਲੋਂ ਨੇ, ਚਮਾਰ ਢਿੱਲੋਂ ਨੇ, ਸਾਰੇ ਗਰੇਵਾਲ ਚਮਾਰ ਨੇ। ਤੇ ਤੁਸੀਂ ਵੀ ਚੀਮੇ ਜਿਹੜੇ ਭਾਰਤ ਦੇ ਮੂਲ ਨਿਵਾਸੀ ਲੋਕ ਆ, ਤੁਸੀਂ ਵੀ ਸ਼ੂਦਰ ਸੀ, ਡਰਵੀਡੀਅਨਸ ਬਲੱਡ ਆ। ਤੇ 85%, yes, it's a reality. It's not laughing things. It is a reality. ਆਪਾਂ 85% ਲੋਕ ਆਂ ਭਾਰਤ ਦੇ। ਇਹ ਸਾਰੇ ਕਬੀਲੇ ਭਾਰਤ ਦੇ ਨੇ।
ਮੈਂ ਚੀਮੇ ਹੋਣ ਤੇ ਕੋਈ ਫਖਰ ਨਹੀਂ ਕਰਦਾ, ਨਾ ਮੈਨੂੰ ਹੰਕਾਰ।
ਨਹੀਂ, ਇਹ ਨਹੀਂ, ਨਹੀਂ, ਕਬੀਲਾ, it is not caste. It's tribe. It is not a caste, it's a tribe.
ਬਾਕੀ ਜਿਹੜੇ ਚੀਮਿਆਂ ਦੀ ਤਾਰੀਖ ਹੈ ਨਾ, ਅੰਗਰੇਜ਼ ਨੇ ਲਿਖੀ ਹੋਈ ਹੈ।
Yeah, it is a tribe. Yeah.
ਹਾਂ, ਸੋ ਅਸੀਂ ਉਹਦੇ ਤੇ ਬਹਿਸ ਨਹੀਂ ਕਰਨੀ।